ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਢੱਡਰੀਆਂ ਵਾਲੇ ਬਾਰੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਬਹੁਤ ਖਬਰਾਂ ਵਾਇਰਲ ਹੋ ਰਹੀਆਂ, ਹਰ ਰੋਜ਼ ਨਵੀਂ ਤੋਂ ਨਵੀਂ ਨਿਊਜ਼ ਆ ਰਹੀ ਆ ਢੱਡਰੀਆਂ ਵਾਲੇ ਦੇ ਖਿਲਾਫ, ਜੋ ਕਿ ਉਹਨਾਂ ਦੇ ਇੱਕ ਕੇਸ ਦਰਜ ਹੋਇਆ ਰੇਪ ਕੇਸ ਦਾ, ਜੋ ਇੱਕ ਕੁੜੀ ਨੇ ਪਰਮੇਸ਼ਰ ਦੁਆਰਾ ਗੇਟ ਦੇ ਵਿੱਚ ਜ਼ਹਿਰ ਖਾ ਕੇ ਆਪਣੀ ਜਾਨ ਦਿੱਤੀ ਗਈ ਆ। ਤਾਂ ਉਹਦਾ ਕੇਸ ਅੱਜ ਤੋਂ 2012 ਦੇ ਵਿੱਚ ਇਹ ਕੇਸ ਸੀ, ਜੋ ਉਹਨਾਂ ਦੇ ਉੱਪਰ ਇਹ ਭਾਣਾ ਵਰਤਿਆ ਉਸ ਕੁੜੀ ਦੇ ਉੱਪਰ। ਤੇ ਇਹ ਅੱਜ ਕੇਸ ਓਪਨ ਜਾ ਰਿਹਾ ਉਹਦੇ ਉੱਪਰ, ਜੋ ਬਾਈ 2024 ਦੇ ਵਿੱਚ 12-13 ਸਾਲ ਹੋ ਗਏ ਇਸ ਗੱਲ ਨੂੰ, ਜੋ ਵੀ ਇਹ ਕੀਰਤਨ ਕਰਦੇ ਸੀ ਤੇ ਉਹ ਕੁੜੀ ਹਰ ਰੋਜ਼, ਜਿਹੜੇ ਹਿਸਾਬ ਨਾਲ ਪੱਤਰਕਾਰ ਵੀ ਦੱਸ ਰਹੇ ਆ ਤੇ ਉਹਨਾਂ ਦੇ ਘਰ ਦੇ ਜੋ ਮੈਂਬਰ ਉਹ ਵੀ ਦੱਸ ਰਹੇ ਆ, ਜੋ ਕੁੜੀ ਦੇ ਘਰ ਦੇ ਮੈਂਬਰ ਆ, ਉਹਨਾਂ ਦੀਆਂ ਖਬਰਾਂ ਦੇ ਵਿੱਚ ਅੱਜ ਦੇ ਜੋ ਬਿਆਨ ਹੈਗੇ ਉਹ ਇਹ ਆਏ ਆ ਸਾਹਮਣੇ ਵੀ ਅਸੀਂ ਸਾਰਾ ਪਰਿਵਾਰ ਜਾਇਆ ਕਰਦੇ ਸੀ, ਇਹ ਕੁੜੀ ਵੀ ਜਾਇਆ ਕਰਦੀ ਸੀ ਹਰ ਰੋਜ਼ ਕੀਰਤਨ ਸੁਣਨ ਤੇ ਬਹੁਤ ਵਧੀਆ ਕੀਰਤਨ ਕਰਦੇ ਸੀ ਜੋ ਬਾਬਾ ਜੀ ਆ, ਪਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਗੱਲਬਾਤ ਕਦੋਂ ਹੋਈ ਆ, ਕਿਵੇਂ ਹੋਈ ਆ। ਪਰ ਜੋ ਉਸ ਕੁੜੀ ਦੇ ਉੱਪਰ ਆਪਾਂ ਜੇ ਹੁਣ ਕਹਿ ਦਈਏ ਵੀ ਜਿਹੜੇ ਉਹਨਾਂ ਦੇ ਬਿਆਨ ਸੀ, ਕਹਿਣ ਦਾ ਮਤਲਬ ਬਾਬੇ ਦੇ ਸੰਬੰਧ ਸੀ, ਨਜਾਇਜ਼ ਸੰਬੰਧ ਉਹਦੇ ਨਾਲ, ਇਹਦਾ ਕਰਕੇ ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਤਾਂ ਉਹਨੂੰ ਜ਼ਹਿਰ ਖਵਾ ਕੇ ਉਹਦੀ ਹੱਤਿਆ ਕੀਤੀ ਗਈ, ਜੋ ਪਰਮੇਸ਼ਰ ਦੁਆਰਾ ਗੇਟ ਦੇ ਵਿੱਚ ਜ਼ਹਿਰ ਖਾਧਾ ਗਿਆ ਉਸ ਕੁੜੀ ਨੇ। ਇਹ ਦੱਸ ਰਹੇ ਆ ਨਿਊਜ਼ ਵਾਲੇ ਤਾਂ, ਤੇ ਆਪਾਂ ਵੀ ਬਾਈ ਤੁਹਾਨੂੰ ਉਹ ਚੀਜ਼ ਦੱਸਣ ਜਾ ਰਹੇ ਆ ਜੋ ਆਪਾਂ ਸੁਣੀ ਹੈ, ਕਿਉਂਕਿ ਆਪਾਂ ਕੋਈ ਫੇਕ ਖਬਰ ਨਹੀਂ ਫੈਲਾਉਂਦੇ, ਜੋ ਆਪਾਂ ਸੁਣੀ ਹੁੰਦੀ ਆ ਉਹ ਖਬਰ ਤੁਹਾਨੂੰ ਦੱਸਣ ਜਾ ਰਹੇ ਆ, ਕਿਉਂਕਿ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਢੱਡਰੀਆਂ ਵਾਲੇ ਦੇ ਖਿਲਾਫ, ਹਰ ਰੋਜ਼ ਨਵੀਂ ਤੋਂ ਨਵੀਂ ਨਿਊਜ਼ ਆ ਰਹੀ ਆ। ਹਾਲਾਂਕਿ ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਗਿਆ ਵੀ ਢੱਡਰੀਆਂ ਵਾਲਾ ਜਦੋਂ ਉਹਦੇ ਉੱਪਰ ਕੇਸ ਦਰਜ ਹੋਇਆ, ਪਹਿਲਾਂ ਆਪਦੇ ਵੱਲੋਂ ਇੱਕ ਉਹਨਾਂ ਨੇ ਸਫਾਈ ਦਿੱਤੀ ਗਈ ਆ ਆਪਦੇ ਵੱਲੋਂ ਵੀ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ। ਵੀ ਮੇਰੀ ਵੀ ਇਹੀ ਗੁਜ਼ਾਰਿਸ਼ ਆ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਸਬੂਤ ਦੇ ਆਧਾਰ ਤੇ ਮੈਨੂੰ ਜੇਲ੍ਹ ਦੇ ਵਿੱਚ ਭੇਜ ਸਕਦੇ ਆ। ਪਹਿਲਾਂ ਸਬੂਤ CBI ਜਾਂਚ ਕਰੇ ਵੀ ਜੇ ਮੈਂ ਇਹ ਕੀਤਾ ਆਰੋਪ ਤਾਂ ਮੈਨੂੰ ਜੇਲ੍ਹ 'ਚ ਭੇਜ ਸਕਦੇ ਆ ਸਬੂਤਾਂ ਦੇ ਆਧਾਰ ਤੇ, ਵੀ ਇਹ ਗਲਤ ਆਰੋਪ ਆ ਜੋ ਇਹ ਮੈਂ ਸਾਬਤ ਕਰ ਦੂੰ ਵੀ ਇਹ ਗਲਤ ਆ। ਆਪਦੇ ਵੱਲੋਂ ਉਹਨਾਂ ਦੇ ਇਹ ਬਿਆਨ ਆਇਆ, ਪਰ ਹਰ ਰੋਜ਼ ਦੀਆਂ ਬਾਈ ਖਬਰਾਂ ਜਿਵੇਂ ਹਰ ਰੋਜ਼ ਆ ਰਹੀਆਂ ਨਿਊਜ਼ ਤੇ ਵੀ ਉਹਨਾਂ ਨੂੰ ਕੇਸ ਦਰਜ ਜੋ ਕਿ 302 ਤੇ 376, ਇਹ ਦੋ ਤਿੰਨ ਕੇਸ ਬਣਦੇ ਆ ਉਹਨਾਂ ਦੇ ਉੱਪਰ, ਤੇ ਜਿਨ੍ਹਾਂ ਦੇ ਚੱਕਰ 'ਚ ਉਹ ਜੇਲ੍ਹ ਦੇ ਵਿੱਚ ਜਾ ਸਕਦੇ ਆ। ਕਿਉਂਕਿ ਹਾਲਾਂਕਿ ਗੱਲ ਭਾਵੇਂ ਪੁਰਾਣੀ ਆ 2012-13 ਦੇ ਵਿੱਚ ਇਹ, ਤੇ ਕੇਸ ਉਹਨਾਂ ਦੇ ਉੱਪਰ ਅੱਜ ਓਪਨ ਹੋ ਰਿਹਾ 2024 ਦੇ ਵਿੱਚ, ਜੋ ਕਿ ਉਹ ਬਈ ਪ੍ਰਮਾਤਮਾ ਦਾ ਗੁਣਗਾਨ ਕਰਦੇ ਸੀ। ਆਪਾਂ ਨੂੰ ਪਤਾ ਪਟਿਆਲਾ ਦੇ ਵਿੱਚ ਇੱਕ ਦਰਬਾਰ ਬਣਿਆ ਹੋਇਆ ਢੱਡਰੀਆਂ ਵਾਲੇ ਦੇ ਨਾਂ ਤੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੇ ਉੱਥੋਂ ਉਹ ਜੋ ਗੁਣਗਾਨ ਕਰਦੇ ਸੀ, ਹਰ ਲੋਕ ਉਹਨਾਂ ਨਾਲ ਬਹੁਤ ਫੋਲੋ ਕਰਦੇ ਆ ਲੋਕ ਉਹਨੂੰ, ਬਹੁਤ ਲੋਕ ਜੁੜੇ ਵੀ ਹੋਏ ਆ। ਤਾਂ ਇਹ ਜੋ ਕੁੜੀ ਸੀ ਇਹ ਵੀ ਉਹਨਾਂ ਨੂੰ ਫੋਲੋ ਕਰਦੀ ਸੀ। ਤਾਂ ਇਹਨਾਂ ਦਾ ਨਾਂ ਰਮਨਜੀਤ ਕੌਰ ਜੋ, ਤੇ ਗੇਟ ਪ੍ਰਵੇਸ਼ ਦੁਆਰਾ ਇਹਨਾਂ ਨੇ ਜ਼ਹਿਰ ਖਾਧਾ ਗਿਆ, ਉੱਥੇ ਆਪਣੀ ਜਾਨ ਦਿੱਤੀ ਗਈ। ਇਹਦੇ ਵਿੱਚ ਹੁਣ ਆਪਾਂ ਕਹਿ ਸਕੀਏ ਵੀ ਆਪ ਦੀ ਸਫਾਈ ਵੱਲੋਂ ਜੋ ਉਹਨਾਂ ਨੇ ਬਿਆਨ ਦੇ ਚੁੱਕੇ ਵੀ ਜੇ ਸਰਕਾਰ ਨੂੰ ਜਾਂ ਕਿਸੇ ਪ੍ਰਸ਼ਾਸਨ ਨੂੰ ਮੇਰੇ ਵੱਲੋਂ ਕੋਈ ਤੁਹਾਨੂੰ ਐਂ ਲੱਗਦਾ ਵੀ ਮੈਂ ਇਹ ਕੰਮ ਅਪਰਾਧ ਕੀਤਾ, ਇਹਦੀ ਜਾਂਚ ਕੀਤੀ ਜਾਵੇ, ਤਾਂ ਇਹਦੇ ਵਿੱਚ ਜੋ ਮੈਂ ਆਪਣੀ ਸਜ਼ਾ ਭੁਗਤਣ ਨੂੰ ਤਿਆਰ ਹਾਂ। ਪਹਿਲਾਂ ਸੀਬੀਆਈ ਜਾਂਚ ਕਰੇ, ਜੇ ਮੈਂ ਆਰੋਪੀ ਸਾਬਿਤ ਹੁੰਨਾ ਤਾਂ ਮੈਨੂੰ ਜੇਲ੍ਹ 'ਚ ਭੇਜ ਸਕਦੇ ਆ। ਹਾਲਾਂਕਿ ਹੁਣ ਇਸ ਟਾਈਮ ਜਿਹੜੇ ਹਿਸਾਬ ਨਾਲ ਖਬਰਾਂ ਦੇ ਵਿੱਚ ਦੱਸ ਰਹੇ ਅੱਜ ਦੀਆਂ ਵਿੱਚ ਵੀ ਬਾਬਾ ਜੋ ਉੱਥੇ ਡੇਰੇ ਦੇ ਵਿੱਚ ਨਹੀਂ ਹੈ, ਚਾਹੇ ਤਾਂ ਬਾਹਰ ਵਾਗੇ ਚਾਹੇ ਕਿਤੇ ਹੋਰ, ਜਿਹੜੇ ਹਿਸਾਬ ਨਾਲ ਖਬਰਾਂ ਵਿੱਚ ਦੱਸ ਰਹੇ ਆ ਵੀ ਬਾਬਾ ਜੀ ਡੇਰੇ ਦੇ ਵਿੱਚ ਮੌਜੂਦ ਨਹੀਂ ਹੈ, ਹਜੇ ਤੱਕ ਕੋਈ ਗੱਲਬਾਤ ਨਹੀਂ ਸਾਹਮਣੇ ਆਈ। ਪਰ ਕੋਰਟ ਦੇ ਬਿਆਨ, ਜੋ ਕੋਰਟ ਦੇ ਬਿਆਨ ਦੁਆਰਾ ਗੱਲ ਆਈ ਹੈ ਸਾਹਮਣੇ, ਉਹ ਇਹ ਕਹਿਤਾ ਗਿਆ ਵੀ 302 ਦਾ ਤੇ 376 ਦਾ ਪਰਚਾ ਦਰਜ ਹੋਣ ਜਾ ਰਿਹਾ ਢੱਡਰੀਆਂ ਵਾਲੇ ਉੱਪਰ, ਜੇਲ੍ਹ ਵੀ ਜਾ ਸਕਦੇ ਆ। ਕਿਉਂਕਿ ਜਿੰਨੀ ਕੁ ਖਬਰ ਹੁੰਦੀ ਆ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਆ। ਅੱਜ ਦੀਆਂ ਖਬਰਾਂ ਜਿਵੇਂ ਜ਼ਿਆਦਾ ਢੱਡਰੀਆਂ ਵਾਲੇ ਦੇ ਉੱਪਰ ਵਾਇਰਲ ਹੋ ਰਹੀ ਸੀ ਤੇ ਆਪਾਂ ਤੁਹਾਡੇ ਤੱਕ ਉਹ ਚੀਜ਼ ਪਹੁੰਚਾਉਣੇ ਆ, ਕਿਉਂਕਿ ਆਪਣਾ ਹੱਕ ਆ ਬਈ, ਜੋ ਆਪਣਾ ਚੈਨਲ ਆ ਪੰਜਾਬ ਦੇ ਮੁੱਦਿਆਂ ਤੇ, ਤਾਂ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਕੋਈ ਵੀ ਆਪਣੇ ਚੈਨਲ ਤੇ ਫੇਕ ਖਬਰ ਨਹੀਂ ਹੁੰਦੀ, ਕਿਉਂਕਿ ਆਪਾਂ ਸਬੂਤਾਂ ਦੇ ਆਧਾਰ ਤੇ ਖਬਰ ਪਹੁੰਚਾਉਣੇ ਆ। ਤੇ ਇਹ ਅੱਜ ਦੀ ਆ ਵੀਡੀਓ ਜੋ ਵਾਇਰਲ ਹੋ ਰਹੀ ਸੀ, ਆਪਾਂ ਤੁਹਾਡੇ ਤੱਕ ਖਬਰ ਪਹੁੰਚਾਤੀ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਹੋਰ ਵੀ ਕਈ, ਜਿਵੇਂ ਨਾਨਕਸਰ ਦਾ ਐਦੂੰ ਪਹਿਲਾਂ ਮੁੱਦਾ ਨਾਨਕਸਰ ਦਾ ਚੱਕਿਆ ਗਿਆ ਸੀ, ਲੱਖਾ ਬਾਬਾ ਜੋ ਨਾਨਕਸਰ ਦੇ ਮੁਖੀ, ਉੱਥੋਂ ਦੇ ਨੰਦ ਸਿੰਘ ਦੇ ਘਰ ਦੇ ਆਪਾਂ ਕਹਿੰਦੇ ਆ ਵੀ ਉੱਥੋਂ ਦੀ ਇਹ ਬਦਨਾਮੀ ਵੀ ਕੀਤੀ ਗਈ ਆ। ਲੱਖਾ ਬਾਬਾ ਜੋ ਨਾਨਕਸਰ ਦੇ ਮੁਖੀ ਸੀ, ਇਹਨਾਂ ਦੇ ਵੀ ਇੱਕ ਸੇਮ ਟੂ ਸੇਮ ਆਹੀ ਕੇਸ ਉਹਨਾਂ ਉੱਪਰ ਵੀ ਦਰਜ ਹੋਇਆ ਸੀ। ਕਿਉਂਕਿ ਆਪਾਂ ਬਾਰ-ਬਾਰ ਨਾਂ ਨਹੀਂ ਲੈਣਾ ਚਾਹੁੰਦੇ, YouTube ਉੱਪਰ ਚੈਨਲ ਤੇ ਅਸਰ ਪੈਂਦਾ, ਆਪਾਂ ਜੇ ਦੁਬਾਰਾ ਦੁਬਾਰਾ ਇਸ ਚੀਜ਼ ਦਾ ਨਾਮ ਲਵਾਂਗੇ ਤਾਂ ਵੀ ਬਹੁਤ ਖਬਰਾਂ ਆ ਰਹੀਆਂ ਸਾਹਮਣੇ ਹਰ ਰੋਜ਼। ਪਹਿਲਾਂ ਲੱਖੇ ਬਾਬੇ ਦੀਆਂ ਕਿੰਨਾ ਤੁਸੀਂ ਦੇਖਿਆ ਮੁੱਦਾ ਬਹੁਤ ਭਖਿਆ ਸੀ ਮਹਿਰੋਂ ਨੂੰ ਲੈ ਕੇ, ਚਲੋ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਆ। ਚਲੋ ਜੀ, ਅੱਜ ਦਾ ਜੋ ਮੁੱਦਾ ਆਪਣਾ ਖਾਸ ਕਰਕੇ ਇਹਨਾਂ ਦੇ ਉੱਪਰ ਵੀਡੀਓ ਬਣਾਈ ਗਈ ਆ, ਤੋ ਜੋ ਬਈ ਸਾਹਮਣੇ ਆ ਰਹੀਆਂ ਸੀ ਤੇ ਢੱਡਰੀਆਂ ਵਾਲੇ ਦੇ, ਉਹ ਆਪਾਂ ਤੁਹਾਡੇ ਤੱਕ ਪਹੁੰਚਾਤੀ। ਅੱਜ ਦੀ ਖਬਰ ਕੀ ਹੈ ਉਹਨਾਂ ਦਾ, ਹਾਲਾਂਕਿ ਹਜੇ ਸੱਚ ਝੂਠ ਦਾ ਨਹੀਂ ਫੈਸਲਾ ਹੋਇਆ, ਨਾ ਉਹਨਾਂ ਤੇ ਹਜੇ ਤੱਕ ਕੋਈ ਪਰਚਾ ਦਰਜ ਹੋਇਆ, ਕਿਉਂਕਿ ਆਪਦੇ ਵੱਲੋਂ ਉਹਨਾਂ ਦੀ ਸਫਾਈ ਦੇ ਵਿੱਚ ਇਹ ਕਹਿਤਾ ਗਿਆ ਵੀ ਜੇ ਕੋਈ ਸਾਡੇ ਉੱਪਰ ਸੀਬੀਆਈ ਜਾਂਚ ਕਰੇ, ਜੇ ਕੋਈ ਸਬੂਤ ਦੇ ਆਧਾਰ ਤੇ ਮੈਨੂੰ ਜੇਲ੍ਹ ਭੇਜ ਸਕਦੇ, ਕਿਉਂਕਿ ਮੈਂ ਕੋਈ ਗੁਨਾਹ ਨਹੀਂ ਕੀਤਾ। ਮੈਂ ਇਹ ਸਾਬਿਤ ਕਰ ਦੂੰਗਾ ਵੀ ਮੈਂ ਬੇਗੁਨਾਹ, ਕਿਉਂਕਿ ਅੱਜ ਤੋਂ 12 ਸਾਲ ਪਹਿਲਾਂ ਕੇਸ ਅੱਜ ਓਪਨ ਹੋਣ ਜਾ ਰਿਹਾ ਵੀ ਇਹ ਪਹਿਲਾਂ ਕਿਉਂ ਨਹੀਂ ਸੁਣਵਾਈ ਹੋਈ। ਪਹਿਲਾ ਨੰਬਰ ਤਾਂ ਉਹਦੇ ਵਕੀਲ ਵੀ ਕਹਿ ਰਹੇ ਆ, ਜੋ ਕਿ ਇਹਦੇ ਬਾਬਾ ਢੱਡਰੀਆਂ ਵਾਲੇ ਦਾ ਜੋ ਵਕੀਲ ਆ, ਉਹਨਾਂ ਦੇ ਬਿਆਨ ਦੇ ਵਿੱਚ ਇਹ ਕਿਹਾ ਉਹਨਾਂ ਨੇ ਵੀ ਅੱਜ ਤੋਂ 12 ਸਾਲ ਦਾ ਇਹ ਮੁੱਦਾ, ਤਾਂ ਅੱਜ 2024 ਦੇ ਵਿੱਚ 12-13 ਸਾਲ ਬਾਅਦ ਸੁਣਵਾਈ ਹੋਣ ਜਾ ਰਹੀ ਆ। ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਇਹ ਝੂਠ ਆ, ਵੀ ਅੱਜ ਹੀ ਕਿਉਂ ਇਹ ਕੇਸ ਚੱਕਿਆ ਗਿਆ। ਪਹਿਲਾਂ ਵੀ ਕੇਸ ਓਪਨ ਹੋ ਸਕਦਾ ਸੀ ਇਹਨਾਂ ਉੱਪਰ, ਕਿਉਂਕਿ ਅੱਜ ਤੋਂ 2012 ਦੀ ਗੱਲ ਆ ਇਹ, ਜੋ ਪ੍ਰਵੇਸ਼ ਦੁਆਰਾ ਗੇਟ ਦੇ ਵਿੱਚ ਉਹਨਾਂ ਨੇ ਜ਼ਹਿਰ ਖਾ ਕੇ ਆਪਣੀ ਆਪਣੀ ਹੱਤਿਆ ਕੀਤੀ ਹੈ ਉਸ ਕੁੜੀ ਨੇ, ਜੋ ਰਮਨਜੀਤ ਕੌਰ। ਤਾਂ ਵੀ ਇਹ ਪਹਿਲਾਂ ਕਿਉਂ ਨਹੀਂ ਹੋਇਆ? ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਉਹਨਾਂ ਦੇ ਵਕੀਲ ਦਾ। ਤੇ ਅੱਜ ਦੀ ਬਈ ਜੋ ਖਬਰ ਸੀ ਆਪਾਂ ਤੁਹਾਡੇ ਤੱਕ ਪਹੁੰਚਾਤੀ। ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਬਈ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਣੇ ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਾਂ ਜੋ ਤੇ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਆ ਜੀ। ਤੇ ਅੱਜ ਦੀ ਵੀਡੀਓ ਆਪਣੀ ਢੱਡਰੀਆਂ ਵਾਲੇ ਤੇ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।